ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਆਪਾਂ ਆਏ ਹਾਂ ਜੀ ਅੱਪਰੇ ਦੇ ਬਾਜ਼ਾਰ ਵਿੱਚ। ਇੱਥੇ ਆਪਾਂ ਸੁਨਿਆਰੇ ਦੇ ਕੋਲ ਆਏ ਸੀ। ਦੇਖੋ, ਇਹ ਸਾਰੇ ਪਾਸੇ ਸੁਨਿਆਰੇ ਸੁਨਿਆਰੇ ਆ ਇੱਥੇ।
ਕਿੱਥੇ ਸੀਗੀ? ਕਿੱਥੇ ਆ ਦੇ?
ਇਹ ਆਪਾਂ ਮੇਨ ਬਾਜ਼ਾਰ ਚ ਅੱਪਰੇ ਦੇ ਆ ਗਏ ਹਾਂ ਜੀ।
ਅੱਪਰੇ ਦਾ
ਦੇਖੋ ਜੀ ਅੱਪਰੇ ਦਾ ਬਾਜ਼ਾਰ। ਦੇਖੋ, ਸਾਰੇ ਪਾਸੇ ਜੁਐਲਰਸ ਹੀ ਆ।
ਦੌਲਤ ਰਾਮ ਚੰਦ ਹੈ
ਪਤਲੀ ਜਿਹੀ ਗਲੀ ਆ।
ਯਾਰ ਬਣਾ।
ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਅੱਪਰੇ ਦਾ ਬਾਜ਼ਾਰ। ਆਪਾਂ ਵੀ ਥੋੜ੍ਹਾ ਜਿਹਾ ਸੋਨੇ ਦਾ ਹੀ ਲੈਣਾ ਸੀ ਸਮਾਨ। ਸਾਰੇ ਪਾਸੇ ਜਿਊਲਰੀ ਆ। ਜਿੱਦਾਂ ਕਹਿੰਦੇ ਜੀ ਅੱਪਰੇ ਦੇ ਜ਼ਿਆਦਾ ਮਸ਼ਹੂਰ ਆ ਸੁਨਿਆਰੇ, ਤਾਂ ਇਹ ਕਰਕੇ ਆਪਾਂ ਵੀ ਅੱਪਰੇ ਆਏ ਹਾਂ ਅੱਜ। ਅੱਜ ਤੁਹਾਨੂੰ ਵੀ ਦਿਖਾਉਂਦੇ ਹਾਂ ਨਾਲ ਨਾਲ। ਦੇਖੋ ਜੀ ਅੱਪਰੇ ਦਾ ਬਾਜ਼ਾਰ। ਸੂਟਾਂ ਵਾਲੀਆਂ ਦੁਕਾਨਾਂ ਵੀ ਹੈਗੀਆਂ ਉੱਦਾਂ ਤਾਂ ਇੱਥੇ ਸਾਰਾ ਕੁਛ ਹੈਗਾ ਬਾਜ਼ਾਰ ਦੇ ਵਿੱਚ। ਉੱਦਾਂ ਇੱਥੇ ਇਹ ਆ, ਜਿਹੜੇ ਜੁਐਲਰੀ ਵਾਲੇ ਉਹ ਜ਼ਿਆਦਾ ਆ, ਉਹਦੇ ਕਰਕੇ ਅੱਪਰੇ ਦਾ ਬਾਜ਼ਾਰ ਮਸ਼ਹੂਰ ਆ। ਇੱਥੇ ਕਹਿੰਦੇ ਜੁਐਲਰੀ ਵਾਲੇ ਜ਼ਿਆਦਾ ਕਰਕੇ। ਦੇਖੋ ਜੀ, ਜੁਐਲਰੀ ਵਾਲੀਆਂ ਸ਼ਾਪਾਂ ਤਾਂ ਬਹੁਤ ਆ। ਬਾਜ਼ਾਰ ਪਤਲੀ ਜਿਹੀ ਗਲੀ ਆ ਜੀ। ਦੇਖੋ ਜੀ, ਹੁਣ ਤੁਹਾਨੂੰ ਆਪਾਂ ਸਾਰੇ ਦਿਖਾਉਂਦੇ ਜਾਂਦੇ ਹਾਂ। ਦੇਖੋ, ਵਿੱਚ ਦੂਜੀਆਂ ਦੁਕਾਨਾਂ ਵੀ ਹੈਗੀਆਂ ਆ।
ਦੇਖੋ ਜੀ ਅੱਪਰੇ ਦਾ ਬਾਜ਼ਾਰ। ਸਾਡੇ ਬੰਦੇ ਕਿੱਥੇ ਗਏ? ਚੜਾਈ ਚੜ੍ਹ ਕੇ ਆ ਦਾਨ ਲੰਮਾ ਲੰਮਾ ਬਾਜ਼ਾਰ, ਸਾਰੇ ਜਿੱਧਰ ਸੀਗੇ। ਚੜਾਈ ਚੜ੍ਹ ਕੇ ਬਾਜ਼ਾਰ ਆ।
ਵਿੱਚ ਸ਼ਾਪਾਂ ਬੰਦ ਵੀ ਹੋ ਗਈਆਂ ਥੋੜ੍ਹੀਆਂ, ਆਪਾਂ ਲੇਟ ਆਏ ਹਾਂ।
ਇੱਥੇ ਗਿਆ ਨਾ ਸ਼ਿਵਾ ਜੁਐਲਰਸ।
ਆਪਾਂ ਆਹ ਵਾਲੇ 'ਤੇ ਜਾਣਾ ਜੀ, ਸ਼ਿਵ ਜਿਊਲਰਸ। ਆਪਾਂ ਉੱਥੋਂ ਜਾਏ ਹਾਂ।
ਮੱਛਰ ਲੜਦਾ ਇੱਥੇ, ਹਨੇਰਾ ਹੋ ਗਿਆ, ਮੱਛਰ ਹੋ ਗਿਆ।
ਦੇਖੋ ਜੀ ਬਾਜ਼ਾਰ, ਸੂਟ ਵੀ ਹੈਗੇ ਆ।
ਬਿਜਲੀ
ਦੇਖੋ ਜੀ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਮੈਂ ਤਾਂ ਆਪ ਜੀ ਅੱਜ ਬਾਜ਼ਾਰ ਦੇ ਵਿੱਚ ਪਹਿਲੀ ਵਾਰੀ ਆਇਆ।
ਦੇਖੋ ਜੀ ਬਾਜ਼ਾਰ। ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ, ਮੇਰੇ ਵਰਗੇ ਵੀਰ ਹੋਰ ਕਈ ਨਹੀਂ ਹੱਲੇ ਗਏ ਹੋਣਗੇ, ਉਹ ਦੇਖ ਲੈਣਗੇ।
ਨਾ ਗੱਡੀ ਆ ਗਈ ਓਏ।
ਜਾਂਦੇ ਥੋੜੀ ਬਣਾਈਆਂ ਬਣਾਉਣੇ ਨੇ। ਭੱਜੇ ਹੀ ਜਾਂਦੇ।
ਉਹਨੇ ਕਿੰਨੀਆਂ ਵੇ ਦੂਜਾ Shop ਵਾਲਾ ਕਹਿੰਦਾ ਜਿੱਤਣਾ ਹੀ ਗਿਆ ਤਾਂ ਮੈਂ ਹੋਰ ਕਿੱਦਾਂ ਕਹਾਂ।
ਅੱਛਾ।
ਜੁੱਤੀਆਂ ਹੀ ਪਈਆਂ, ਹੋਰ ਕੀ ਪਈਆਂ।
ਹਨੇਰਾ ਹੀ ਹੋ ਗਿਆ। ਇਹ ਆ ਜੀ ਮੇਨ ਬਾਜ਼ਾਰ।
ਹੁਣ ਆਪਾਂ ਜੀ ਮੇਨ ਬਾਜ਼ਾਰ ਚੋਂ ਬਾਹਰ ਆ ਚੁੱਕੇ ਹਾਂ। ਹੁਣ ਇਹ ਜਿਹੜੀ ਸੜਕ ਆ ਗਈ ਆ, ਇਹਦੇ ਉੱਤੇ ਵੀ ਦੋ ਤਿੰਨ ਦੁਕਾਨਾਂ ਹੈਗੀਆਂ ਜੀ ਵੱਡੀਆਂ ਵੱਡੀਆਂ ਜੁਐਲਰਸ ਦੀਆਂ। ਹੁਣ ਆਪਾਂ ਗੱਡੀ ਪਾਰਕ ਲਾਈ ਆ ਉੱਥੇ ਸਾਈਡ 'ਤੇ। ਇੱਥੇ ਪਾਰਕਿੰਗਾਂ ਦੋ ਹੈਗੀਆਂ, ਉੱਥੇ ਇੱਕ ਵਿੱਚ ਪਾਰਕਿੰਗ ਲਾਈ ਆ। ਆਪਾਂ ਹੁਣ ਪਾਰਕਿੰਗ ਨੂੰ ਗੱਡੀ ਦੇ ਕੋਲ ਜਾ ਰਹੇ ਹਾਂ ਜੀ। ਇਹ ਦੇਖੋ ਜੀ।
ਵੀ ਆਪਣੇ ਘਰ ਲੱਭਣਾ।
ਬਾਬੂ ਰਾਮ ਐਂਡ ਸੰਸ ਹੈ।
ਖੇਲਣ ਵਾਲੇ ਨਾਲ ਜੇ ਦੇਖਣ ਵਾਲੇ ਉਹਦਾ ਜ਼ਿਆਦਾ ਜ਼ੋਰ ਲੱਗਦਾ ਹੁੰਦਾ, ਤੈਨੂੰ ਪਤਾ ਹੀ ਏਦਾਂ ਕਰਨ ਲੱਗੇ ਤੇ।
ਇੱਥੇ ਗਏ ਸੀ ਆਪਾਂ ਬਾਬੂ ਰਾਮ ਐਂਡ ਸੰਸ।
ਆਹ ਦੇਖੋ ਜੀ, ਇੱਕ ਬਾਜ਼ਾਰ ਦੇ ਬਾਹਰ Shop ਵੀ ਹੈਗੀ ਆ ਵੱਡੀ। ਪਹਿਲਾਂ ਇੱਥੇ ਹੀ ਆਏ ਸੀ ਅਸੀਂ।
ਇਹ ਵੱਡੀ ਸਟੋਰ ਆ।
ਇੱਥੇ ਪਸੰਦ ਨਹੀਂ ਆਇਆ, ਫੇਰ ਅੱਗੇ ਗਏ ਸੀ।
ਜੁਐਲਰਸ।